ਮੇਰਾ ਨਾਮ ਰੁਪਿੰਦਰ ਕੌਰ ਹੈ।
ਮੈਂ ਕਿੱਥੇ ਰਹਿਣ ਵਾਲੇ?
ਹਾਂਜੀ, ਕੀ ਮੈਟਰ ਕੀ ਜਿਹੜੀ ਵੀਡੀਓ ਵਾਇਰਲ ਹੋਈ?
ਮੈਟਰ ਜੀ, ਸਾਹਮਣੇ ਸਾਡੇ ਨੇਬਰ ਰਹਿੰਦੇ ਨੇ ਅਤੇ ਇਹ ਖੁਦ ਬਹੁਤ ਟਾਈਮ ਤੋਂ ਸਾਨੂੰ ਪਰੇਸ਼ਾਨ ਕਰਦੇ ਆ ਰਹੇ ਨੇ। ਅਸੀਂ ਇਹਨਾਂ ਨੂੰ ਫਿਰ ਵੀ ਕੁਛ ਨਹੀਂ ਕਹਿੰਦੇ ਕਿ ਇਗਨੋਰ ਕਰਦੇ ਆਏ ਹਾਂ, ਬਟ ਹੁਣ ਫਿਰ ਇਹ ਪ੍ਰਵਾਸੀ ਰੱਖੇ ਹੋਏ ਨੇ, ਜਾਣ ਜਾਣ ਕੇ ਉਹ ਸਾਹਮਣੇ ਖੜ੍ਹ ਜਾਂਦੇ ਨੇ, ਦੇਖਦੇ ਰਹਿੰਦੇ ਨੇ। ਹੁਣ ਉੱਦਣ ਅਸੀਂ ਇਹਨਾਂ ਨੂੰ ਮਨ੍ਹਾ ਕਰਨ ਦੀ ਕੋਸ਼ਿਸ਼ ਕੀਤੀ ਆ ਅਤੇ ਇਹਨਾਂ ਨੇ ਉਹਨਾਂ ਨੂੰ ਸਾਰਿਆਂ ਨੂੰ ਬੁਲਾ ਬਲੂ ਕੇ, ਬਾਹਰੋਂ ਬੰਦੇ ਬੁਲਾ ਕੇ ਇਹਨਾਂ ਨੇ ਜਾਨ ਦੀਆਂ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਅਤੇ ਮਨ੍ਹਾ ਕਰਨ ਦੇ ਬਾਵਜੂਦ ਕਹਿੰਦੇ ਤੈਨੂੰ ਤਾਂ ਹੁਣ ਮੈਂ ਜਾਨੋਂ ਮਰਵਾਊਂਗੀ। ਧਮਕੀਆਂ ਦਿੰਦੇ ਦਿੰਦੇ ਇਹ ਸਾਰੇ ਗੇਟ ਖੜਕਾਉਣ, ਗੇਟ ਭੰਨਣਾ ਸ਼ੁਰੂ ਕਰਤਾ ਇਹਨਾਂ ਨੇ। ਉੱਧਰ ਫਿਰ ਦੂਜੇ ਸਾਈਡ ਤੋਂ ਮੰਮੀ ਭੱਜਦੇ ਆਏ ਨੇ, ਉਹਨਾਂ ਨੂੰ ਵੀ ਬਾਹਾਂ ਫੜ ਕੇ ਇਹਨਾਂ ਨੇ ਪਿੱਛੇ ਜ਼ੋਰ ਦੀ ਧੱਕਾ ਮਾਰਨ ਦੀ ਕੋਸ਼ਿਸ਼ ਕੀਤੀ ਆ ਅਤੇ ਕਹਿੰਦੇ ਹੁਣ ਤੈਨੂੰ ਅਸੀਂ ਮਾਰ ਕੇ ਹੀ ਰਵਾਂਗੇ। ਕਰਦੇ ਕਰਦੇ ਫਿਰ ਮੈਨੂੰ ਵੀ ਅੰਦਰੋਂ ਆਉਣਾ ਪਿਆ। ਮੈਂ ਮੰਮੀ ਨੂੰ ਬਚਾ ਰਹੀ ਹਾਂ, ਇਹਨਾਂ ਨੇ ਫਿਰ ਮੈਨੂੰ ਸਾਰਿਆਂ ਮਤਲਬ ਪਕੜ ਕੇ ਜ਼ੋਰ ਦੀ ਨੀਚੇ ਘੇਰਨਾ ਸ਼ੁਰੂ ਕਰਤਾ, ਮਾਰਨਾ ਸ਼ੁਰੂ ਕਰਤਾ ਸਾਰਿਆਂ ਨੂੰ। ਕਹਿੰਦੇ ਹੁਣ ਨਹੀਂ ਅਸੀਂ ਤੈਨੂੰ ਛੱਡਦੇ। ਉਹ ਜਿਹੜੀ ਜਨਾਨੀ ਹੈਗੀ ਉਹ ਆਪ, ਉਹ ਵੀ ਮਤਲਬ ਬਹੁਤ ਟਾਈਮ ਤੋਂ ਇਹੀ ਕੰਮ 'ਚ ਇਹਦਾ ਪੁਰਾਣਾ ਹਿਸਟਰੀ ਰਹੀ ਹੈਗੀ ਆ।
ਤੇ ਅਗਰ ਕੀ ਮੈਟਰ ਕੀ ਸੀ ਇਹ ਜਿਹੜੀ ਕੁੱਟਮਾਰ ਹੋਈ ਤੁਹਾਡੇ ਨਾਲ ਵੀ?
ਇਹ ਕੁੱਟਮਾਰ ਕੁਛ ਨਹੀਂ, ਅਸੀਂ ਕੁਛ ਨਹੀਂ ਕਹਿੰਦੇ ਗੇ ਇਹਨਾਂ ਨੂੰ। ਬਸ ਇਹੀ ਹੈ ਕਿ ਅਸੀਂ ਜੋ ਮਰਜ਼ੀ ਆਪਣੀ ਗਲੀ 'ਚ ਕਰੀਏ, ਤੁਸੀਂ ਸਾਨੂੰ ਕੁਛ ਨਹੀਂ ਕਰ ਸਕਦੇ ਗੇ। ਇਹ ਚਿੱਟਾ ਵੀ ਵੇਚਦੇ ਨੇ, ਉਹ ਚੀਜ਼ ਵੀ ਹੈ। ਇਹ ਦੋ ਨੰਬਰ ਦੇ ਕੰਮ ਕਰਦੇ ਨੇ। ਪੈਸਾ ਕਿੱਥੋਂ ਆਉਂਦਾ, ਇਹ ਕੰਮ ਕੀ ਕਰਦੇ, ਕਿਸੇ ਨੂੰ ਕੁਛ ਨਹੀਂ ਪਤਾ ਹੈਗਾ ਵਾ।
ਕੁੱਟਮਾਰ ਕਿੰਨੇ ਕੀਤੀ ਤੁਹਾਡੇ ਨਾਲ?
ਸਾਰਿਆਂ ਨੇ। ਇਹ ਦੋ ਕਿਰਾਏਦਾਰ ਨੇ, ਪ੍ਰਵਾਸੀ ਵੀ ਸੀਗੇ, ਇਹ ਆਪ ਵੀ ਦੋ ਜਣੇ ਸੀਗੇ, ਇਹ
ਪ੍ਰਵਾਸੀ ਵੀ ਸੀਗੇ ਵਿੱਚ? ਕੀ ਨਾਮ?
ਮਾਲਕ ਮਕਾਨ ਵੀ ਸੀ?
ਮਾਲਕ ਮਕਾਨ ਵੀ ਸੀਗੇ।
ਕੀ ਨਾਮ ਸੀ ਉਹਦਾ?
ਇਹ ਇੱਕ ਦਾ ਨਾਮ ਹੈਪੀ ਹੈ ਅਤੇ ਆਪ ਜਿਹੜੀ ਲੇਡੀ ਆ ਉਹਦਾ ਨਾਮ ਕਰਮਜੀਤ ਕੌਰ ਆ।
ਕਰਮਜੀਤ ਕੌਰ।
ਤੇ ਤੁਸੀਂ FIR ਕਰਵਾ?
FIR ਕਰਵਾਈ ਹੋਈ ਆ। ਅਸੀਂ ਫੋਨ ਕਰਦੇ ਹਾਂ, ਉਹ 'ਤੇ ਕੋਈ ਇਹਨਾਂ ਦਾ ਕੋਈ ਕੁਛ ਨਹੀਂ ਹੈਗਾ। ਕਹਿ ਦਿੰਦੇ ਹਾਂ ਅਸੀਂ ਕਾਰਵਾਈ ਕਰ ਰਹੇ ਹਾਂ, ਕਰ ਰਹੇ ਹਾਂ। ਕਰਦੇ ਕਰਦੇ ਹਫ਼ਤਾ ਹੋ ਗਿਆ ਹੈਗਾ ਵਾ।
ਕਿਹੜੇ ਥਾਣੇ ਦਾ ਮਾਮਲਾ ਹੈ?
ਥਾਣਾ ਇਹ ਇੱਧਰ ਸ਼ਹੀਦ ਭਗਤ ਸਿੰਘ ਨਗਰ ਦਾ। ਅਸੀਂ ਸਾਰੇ ਪਾਸੇ ਜਾ ਆਏ ਹਾਂ, ਦੁੱਗਰੀ ਵੀ ਜਾ ਆਏ ਹਾਂ ਅਤੇ ਇੱਧਰ ਸ਼ਹੀਦ ਭਗਤ ਸਿੰਘ ਵੀ ਆ।
ਥਾਣਾ।
ਅਸੀਂ ਫੋਨ 'ਤੇ ਫੋਨ ਕਰਦੇ ਹਾਂ, ਇਹ ਘਰੇ ਆ, ਇਹ ਜਿਹੜੇ ਭੱਜੇ ਹੋਏ ਨੇ ਇਹ ਘਰੇ ਆ ਜਾਂਦੇ ਨੇ, ਠੀਕ ਆ।
ਝਗੜਾ ਕਿਸ ਗੱਲੋਂ ਹੋਇਆ ਸੀ? ਕਿਤੇ ਕੰਧ ਪਿੱਛੇ ਹੋਇਆ?
ਅਸੀਂ ਮਨ੍ਹਾ ਕੀਤਾ ਸੀਗਾ, ਤੁਸੀਂ ਇੱਧਰ ਕਾਹਤੋਂ ਦੇਖੀ ਜਾ ਰਹੇ ਹੋ, ਅਸੀਂ ਆਪਣਾ ਘਰੇ ਕੰਮ ਕਰ ਰਹੇ ਹੁੰਦੇ ਹਾਂ, ਠੀਕ ਹੈ। ਉੱਧਰ ਵੀ ਅਸੀਂ ਕੰਮ ਹੀ ਕਰ ਰਹੇ ਸੀ, ਮੈਂ ਅਤੇ ਮੇਰਾ ਭਰਾ, ਅਤੇ ਉੱਦਣ ਵੀ ਇਹਨਾਂ ਨੂੰ ਮਨ੍ਹਾ ਕੀਤਾ।
ਦੇਖਣ ਦੇ ਕਾਰਨ ਹੋਇਆ ਝਗੜਾ ਇਹ?
ਇਹਨਾਂ ਨੂੰ ਕਿਹਾ ਤੁਸੀਂ, ਅਸੀਂ ਮਨ੍ਹਾ ਕਰੋ ਨਾ ਉਹਨਾਂ ਨੂੰ, ਤੁਸੀਂ ਬਈਏ ਰੱਖੇ, ਪ੍ਰਵਾਸੀ ਰੱਖੇ ਹੋਏ ਨੇ, ਉਹਨਾਂ ਨੂੰ ਮਨ੍ਹਾ ਕਰੋ ਨਾ। ਕਹਿੰਦੇ ਤੂੰ ਕੌਣ ਹੁੰਦੀ ਹੈ ਸਾਨੂੰ ਮਨ੍ਹਾ ਕਰਨ ਵਾਲੀ, ਅਸੀਂ ਜਿੱਦਾਂ ਮਰਜ਼ੀ ਰਹੀਏ। ਉਹ ਗੱਲ ਤੋਂ ਸਾਡੀ ਆਪਸ 'ਚ ਥੋੜ੍ਹੀ ਬਹੁਤ ਬਹਿਸ ਹੋਈ ਹੈ। ਕਹਿੰਦੇ ਤੈਨੂੰ ਤਾਂ ਹੁਣ ਮੈਂ ਮਰਵਾਉਂਦੀ ਹਾਂ। ਇਹ ਹੁਣ ਮਰਨ ਮਰਵਾਉਣ 'ਤੇ ਆ ਗਈ ਇਹ ਇੰਨੀ ਕੁ ਗੱਲ ਕਰਕੇ।
ਹੁਣ ਬਾਕੀ ਫਰਾਰ ਨੇ ਸਾਰੇ?
ਸਾਰੇ ਇਹ ਭੱਜ ਜਾਂਦੇ ਨੇ, ਇਹ ਫੇਰ ਆ ਜਾਂਦੇ, ਰਾਤ ਨੂੰ ਇਹ ਇੱਥੇ ਹੀ ਸੌਂਦੇ ਨੇ।
ਕੋਈ ਅਰੈਸਟ ਕੀਤਾ?
ਪਰ ਇਹਨਾਂ ਨੂੰ ਹੁਣ ਕੋਈ ਅਸੀਂ ਨਹੀਂ, ਕੋਈ ਅਰੈਸਟ ਨਹੀਂ ਕੀਤੇ ਗਏ।
ਪੁਲਿਸ ਨੇ ਕੋਈ ਅਰੈਸਟ ਵੀ ਕੀਤੇ ਬੰਦੇ?
ਠੀਕ।